ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਵਿੱਚ ਵਧੀਆ ਸਿਹਤ ਸਹੂਲਤਾਂ ਦਾ ਦਾਅਵਾ ਕੀਤਾ ਜਾਂਦਾ ਹੈ, ਪਰ ਹੁਣ ਜੋ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਸ ਨੂੰ ਧਿਆਨ ਨਾਲ ਸੁਣੋ ਤੇ ਫਿਰ ਖੁਦ ਦੱਸੋ ਕਿ ਸੱਚਮੁੱਚ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਵਧੀਆ ਨੇ ਜਾਂ ਫਿਰ ਨਹੀਂ ਨੇ। ਤਾਂ ਦੱਸ ਦਈਏ ਕਿ ਖਬਰ ਹੈ ਜਲੰਧਰ ਤੋਂ। ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਨਾ ਮਿਲਣ ਕਾਰਨ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ ਹੈ। ਟਰੋਮਾ ਵਾਰਡ ਦੇ ਵਿੱਚ ਇਹ ਤਿੰਨੇ ਮਰੀਜ਼ ਦਾਖਲ ਸਨ, ਜੋ ਕਿ ਜੇਰੇ ਇਲਾਜ ਸਨ, ਪਰ ਇਹਨਾਂ ਨੂੰ ਆਕਸੀਜਨ ਨਾ ਮਿਲ ਸਕੀ, ਜਿਸ ਕਾਰਨ ਇਹਨਾਂ ਦੀ ਐਤਵਾਰ ਦੇਰ ਸ਼ਾਮ ਮੌਤ ਹੋ ਗਈ, ਜਿਸ ਤੋਂ ਬਾਅਦ ਹੜਕੰਪ ਮਚ ਗਿਆ ਤੇ ਵੱਡੇ ਸੀਨੀਅਰ ਮੈਡੀਕਲ ਅਧਿਕਾਰੀ ਵੀ ਇੱਥੇ ਪਹੁੰਚੇ ਮੌਕੇ ਤੇ। ਜਾਣਕਾਰੀ ਅਨੁਸਾਰ ਸਿਹਤ ਮੰਤਰੀ ਜਿਹੜੇ ਸਨ, ਉਹ ਵੀ ਮੌਕੇ ਤੇ ਘਟਨਾ ਦਾ ਜਾਇਜ਼ਾ ਲੈਣ ਪਹੁੰਚੇ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਟਰੋਮਾ ਵਾਰਡ ਦੇ ਵਿੱਚ ਇੱਕ ਸੱਪ ਦੇ ਡੰਗਣ ਕਾਰਨ ਔਰਤ ਜੇਰੇ ਇਲਾਜ ਸੀ, ਉਸ ਦੀ ਵੀ ਆਕਸੀਜਨ ਨਾ ਮਿਲਣ ਕਾਰਨ ਮੌਤ ਹੋ ਗਈ ਹੈ ਅਤੇ ਦੂਜਾ ਮਰੀਜ਼ ਜੋ ਕਿ ਨਸ਼ੇ ਦੀ ਓਵਰਡੋਜ਼ ਕਾਰਨ ਉੱਥੇ ਐਡਮਿਟ ਸੀ ਅਤੇ ਉਸ ਦੀ ਵੀ ਆਕਸੀਜਨ ਨਾ ਮਿਲਣ ਕਾਰਨ ਮੌਤ ਹੋ ਗਈ ਤੇ ਤੀਜਾ ਟੀਬੀ ਦਾ ਮਰੀਜ਼ ਸੀ, ਜਿਸ ਨੂੰ ਆਕਸੀਜਨ ਨਾ ਮਿਲ ਸਕੀ ਤੇ ਉਸ ਦੀ ਵੀ ਐਤਵਾਰ ਦੇਰ ਸ਼ਾਮ ਮੌਤ ਹੋ ਗਈ ਹੈ। ਤਾਂ ਤਿੰਨ ਮਰੀਜ਼ਾਂ ਦੀ ਮੌਤ ਤੋਂ ਬਾਅਦ ਹੜਕੰਪ ਮਚ ਗਿਆ ਤੇ ਵੱਡੇ ਸਵਾਲ ਖੜੇ ਕੀਤੇ ਜਾਣ ਲੱਗੇ ਨੇ ਕਿ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਵਧੀਆ ਸਿਹਤ ਸਹੂਲਤਾਵਾਂ ਨੇ, ਦਿੱਲੀ ਤੋਂ ਬਾਅਦ ਪੰਜਾਬ ਦੇ ਵਿੱਚ ਸਭ ਤੋਂ ਵਧੀਆ ਸਿਹਤ ਸਹੂਲਤਾਂ ਨੇ, ਪਰ ਹੁਣ ਜੋ ਇਹ ਖਬਰ ਸਾਹਮਣੇ ਆਈ ਹੈ, ਵੱਡੇ ਸਵਾਲ ਖੜੇ ਕਰ ਦਿੰਦੀ ਹੈ ਕਿ ਆਖਿਰਕਾਰ ਸਿਹਤ ਸਹੂਲਤਾਂ ਦੇ ਹਾਲਾਤ ਕੀ ਨੇ। ਤਾਂ ਅਸਲ ਤਸਵੀਰ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਜਲੰਧਰ ਦੇ ਸਿਵਲ ਹਸਪਤਾਲ ਦੇ ਟਰੋਮਾ ਵਾਰਡ ਦੇ ਵਿੱਚ ਅਚਾਨਕ ਇੱਕ ਜੋ ਆਕਸੀਜਨ ਪਲਾਂਟ ਸੀ, ਉਸ ਦੇ ਵਿੱਚ ਖਰਾਬੀ ਆ ਗਈ, ਜਿਸ ਤੋਂ ਬਾਅਦ ਦੂਜਾ ਜਿਹੜਾ ਆਕਸੀਜਨ ਪਲਾਂਟ ਸੀ ਉਹ ਬੰਦ ਸੀ ਤੇ ਉਸ ਨੂੰ ਚਲਾਇਆ ਹੀ ਨਾ ਗਿਆ, ਜਿਸ ਤੋਂ ਬਾਅਦ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਆਕਸੀਜਨ ਮਰੀਜ਼ਾਂ ਨੂੰ ਪਹੁੰਚ ਰਹੀ ਸੀ, ਉਸ ਦੀ ਸਪਲਾਈ ਬੰਦ ਹੋ ਜਾਂਦੀ ਹੈ ਤੇ ਇਹਨਾਂ ਤਿੰਨ ਮਰੀਜ਼ਾਂ ਦੀ ਆਕਸੀਜਨ ਦੀ ਸਪਲਾਈ ਬੰਦ ਹੋਣ ਕਾਰਨ ਮੌਤ ਹੋ ਜਾਂਦੀ ਹੈ। ਤਾਂ ਹੁਣ ਲਗਾਤਾਰ ਹੀ ਸਵਾਲ ਵੱਡੇ ਖੜੇ ਕੀਤੇ ਜਾ ਰਹੇ ਨੇ। ਜਾਣਕਾਰੀ ਅਨੁਸਾਰ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਸ਼ੇਸ਼ ਟੀਮ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ, ਜੋ ਕਿ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ ਅਤੇ ਫਿਰ ਰਿਪੋਰਟ ਜਿਹੜੀ ਹੈ ਉਹ ਹਸਪਤਾਲ ਪ੍ਰਸ਼ਾਸਨ ਨੂੰ ਸੌਂਪੀ ਜਾਵੇਗੀ। ਤਾਂ ਵੱਡੇ ਸਵਾਲ ਇਸ ਘਟਨਾ ਨੇ ਖੜੇ ਕਰ ਦਿੱਤੇ ਨੇ ਕਿ ਹਸਪਤਾਲ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਨਾ ਮਿਲੀ ਟਰੋਮਾ ਵਾਰਡ ਦੇ ਵਿੱਚ ਤੇ ਉਸ ਤੋਂ ਬਾਅਦ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ ਹੈ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
मेरा नाम खुशबू है।
क्या बात हुई थी?
मेरे घर वाले को फेफड़े में पानी बढ़ गया।
जी।
उनको दवाई कराने लाए हैं, एक पर एक बीमार हो गया, वो पैर हाथ सूजने लग गए उसके।
कब हुआ जी हादसा, जब ऑक्सीजन बंद हुई थी यहाँ पर?
हाँ जी, 7 बजे ऑक्सीजन बंद हो गया उसका।
कितनी मशीनें बंद हुई एक साथ?
दो नहीं बंद हुई।
और जो पेशेंट थे, दोनों की इकट्ठे डेथ हुई है?
नहीं।
मशीन बंद होने से डेथ हुई है कि?
मशीन चालू ही था। इसके लिए हम पढ़े लिखे नहीं है, हमको नहीं।
जब आप
क्या नाम क्या था आपके पति का, कितनी उम्र थी उसकी? चलो बस।
ਉਸ ਨੂੰ ਸਨੇਕ ਬਾਈਟ ਹੋਇਆ ਸੀ ਤੇ ਇੱਥੇ ਲੈ ਕੇ ਐਡਮਿਟ ਕੀਤਾ ਉਹਨਾਂ ਨੂੰ।
ਕਿਹਨੂੰ ਸਨੇਕ ਬਾਈਟ ਹੋਇਆ ਸੀ? ਕੀ ਨਾਮ ਉਹਨਾਂ ਦਾ?
ਸਿਸਟਰ ਅਰਚਨਾ।
ਤੁਹਾਡੇ ਕਿਹਦੇ ਦੀ?
ਸਿਸਟਰ।
ਕਿੰਨੇ ਟਾਈਮ ਪਹਿਲੇ ਇੱਥੇ ਦਾਖਲ ਕਰਾਇਆ ਸੀ?
ਅੱਜ ਤੋਂ 10 ਦਿਨ ਹੋ ਗਏ, 10-12 ਦਿਨ ਹੋ ਗਏ।
ਤੇ ਅੱਜ ਕੀ ਗੱਲ ਹੋਈ ਹੈ?
हाँ जी।
आज क्या हुआ?
आज अचानक कह रहे हैं कि वो मशीन, मतलब मशीन में लाइनें आनी बंद हो गई। वैसे डॉक्टर बोल रहे ठीक हो रही है, इम्प्रूव हो रही है धीरे धीरे। उसकी वो क्या बोलते हैं, खाना पीना भी चालू करवा दिया उन्होंने, खाना देना, दूध देना, पानी, नारियल पानी हो गया। फिर अचानक आज शाम को मैं तो गया था और फिर वो वापस आया, मम्मी थे, चाचा इधर ही थे। बाद में पता लगता है कि हाँ, वो रूम तो उन्होंने बंद कर लिया, दरवाज़ा बंद कर लिया, सीरियस हो गई या कुछ ऐसा। फिर बाद में कहते डेथ हो गई
नहीं, हुआ क्या था?
नहीं, हुआ क्या था उस टाइम?
मशीनों में लाइन आनी बंद होगी, यही बता रहे थे हमको, तो यही कह रहे
आपकी अकेली मशीन बंद हुई थी कि और भी मशीनें बंद हुई हैं?
हैं। हमारी मतलब मशीन।
और मशीनें बंद हुई थी और बाकी चल रही थी।
नहीं, और चल रही थी। हाँ।
तो डॉक्टर से पूछा आपने?
डॉक्टर से पूछा, डॉक्टर यही कह रहा है उसके लंग्स में प्रॉब्लम थी, लंग्स में प्रॉब्लम थी। हमने पूछा डॉक्टर, साथ साथ में रिपोर्ट आती गई, एक्सरे होते गए, कह रहे हैं इंप्रूव हो रही है, मतलब ठीक हो रही है धीरे धीरे, दवाइयाँ भी इसकी। फिर अचानक आज पता लगा कि
जैसे आपके लोगों में से बात कर रहे थे, पता लगा था कि गैस जो गैस प्लांट है वो बंद हो गया, उसके कारण हुई डेथ, ये सच है?
मैं यहाँ पे तो था नहीं, गैस प्लांट का नहीं बता सकता, बट जब मैं आया तो उन्होंने बताया कि इसकी लाइनें आना बंद हो गई ऊपर जो है ना मशीन में।
उस समय एक मिनट के लिए सारी मशीनें कुछ बंद हुई थी, कुछ ऐसा?
नहीं, मशीनें सारी चल रही थी।
जो आपकी सिस्टर की डेथ हुई है, उनके अलावा भी कोई डेथ हुई है यहाँ पे?
हाँ। हाँ, बहुत बहुत सारे हैं।
बहुत सारे हुए हैं।
हाँ, बता नहीं सकता यहाँ पे, मतलब 10 दिन हो गए रहते हुए, लाशें लोग आते हैं और।
कितने लोगों की हुई है?
होना क्या है, कुछ भी नहीं, डायरेक्ट ये बात है करके कि मैं जब डायरेक्ट देखने आया कुड़ी को, उस साढ़े सामने मशीन बंद हो गई करके।
ਕਿਹੜਾ ਪੇਸ਼ੈਂਟ ਇੱਥੇ ਸੀ? ਇੱਥੇ ਕਿਹੜੇ ਪੇਸ਼ੈਂਟ ਸੀ? ਕਿੰਨੀਆਂ ਮਸ਼ੀਨਾਂ ਇੱਕਦਮ ਤੋਂ ਬੰਦ ਹੋਈਆਂ?
यार एक ही बंद हुई, जो साढ़े कुड़ी के ऊपर लगाई थी वही बंद हुई है।
ਸਾਰੀਆਂ ਨਹੀਂ ਬੰਦ ਹੋਈਆਂ?
नहीं, सारी से क्या मतलब, जो लाई थी वो बंद हुई।
आपने सुरेश जी आपने
मैंने इनको रिक्वेस्ट की करके मशीन उनने प्लग इधर से उधर कर रहे, ये कोई बेनिफिट थोड़ी है।
ਨਹੀਂ, ਬਾਕੀ ਮਰੀਜ਼ਾਂ ਦੀ ਵੀ ਬੰਦ ਹੋਈ ਉਸ ਟਾਈਮ ਤੇ ਕਿ ਇਕੱਲੇ ਤੁਹਾਡੇ ਮਰੀਜ਼ ਦੀ ਹੋਈ?
वो यार सारे मरीजों की नहीं बंद हुई, सारी बंद हुई है।
ਅੱਛਾ, ਇੱਕਦਮ ਬੰਦ ਹੋ ਗਈ, ਮਸ਼ੀਨ ਬੰਦ ਹੋ ਗਈ।
हाँ हाँ, मशीन बंद हुई है।
जैसे आप
लापरवाही किसके, इन लोग की है कि मेरी है?
फिर जैसे आप कह रहे हो कि आपने 2 दिन बाद पहले भी उनको कहा मशीनें बंद हो रही है कि
हाँ, इन्होंने प्लग चेंज कर देना बस, हाँ जी चालू है चालू है, ये क्या है?
आपके मरीज का क्या नाम है?
किसका है?
जिस जो बेटी आपकी।
आपके मरीज का जो जिनकी डेथ हुई है।
ये अपना अर्चना,
अच्छा, किस चीज के लिए लेके आए थे?
वो सांप के कस काट लिया था, उसके लिए लेके आए थे।
कितने दिन हो गए थे यहाँ पे?
आज 2, 4, 6 घंटे हो गए, 8 घंटे हो गए होंगे।
नहीं, यहाँ पे लाए कितने दिन हो गए?
यहाँ पे मतलब 6-7 घंटे हुए होंगे। आज हो गए 6-7 दिन हो गए यहाँ।
हाँ, 7 दिन हो गए।
हाँ।
ये तो लापरवाही वाली बात है।
कितने बजे की बात है ये?
ये तो यार अभी रोज सुबह भी आए देखे गए।
आपने सुरेश जी अभी बात की डॉक्टर से?
जब मशीनें बंद हुई हैं, जब वो कितने बजे की बात है?
वो यार परसों की बात है।
आज जब डेथ हुई है मशीन बंद होने को, वो कितने बजे की बात है?
वो मैंने वो मेरे वो ना भतीजा था, मुंडा था, वो जाने ना कब बंद हुई है।
ਮੈਂ ਇਹ ਦੱਸ ਰਿਹਾ ਵੀ ਤੁਹਾਨੂੰ ਜਿਹੜੇ ਪੇਸ਼ੈਂਟ ਤਿੰਨ ਸੀਗੇ, ਇਹ ਪੰਜ ਪੇਸ਼ੈਂਟ ਉਸ ਵੇਲੇ ਵੈਂਟੀਲੇਟਰ ਤੇ ਸੀ। ਤਿੰਨ ਪੇਸ਼ੈਂਟ ਆ, ਤਿੰਨਾਂ ਦੇ ਵਿੱਚੋਂ ਜਿਹੜੀ ਡੈਥ ਹੋਈ ਆ, ਇੱਕ ਦੀ 7:15 ਤੇ ਹੋਈ ਆ। ਉਹ ਜਿਹੜਾ ਪੇਸ਼ੈਂਟ ਸੀਗਾ ਸਨੇਕ ਬਾਈਟ ਦਾ, 17 ਤਰੀਕ ਨੂੰ ਦਾਖਲ ਹੋਇਆ ਸੀ, ਕੁੜੀ ਸੀ ਸਾਡੇ ਕੋਲ। ਦੂਜਾ ਪੇਸ਼ੈਂਟ ਟੀਬੀ ਵਾਲਾ ਸੀਗਾ ਤੇ ਫੇਫੜਿਆਂ ਦੀ ਪ੍ਰੋਬਲਮ ਸੀ ਤੇ ਉਹ ਸਾਡੇ ਕੋਲ ਹੋਇਆ 24 ਤਰੀਕ ਨੂੰ। ਤੀਜਾ ਪੇਸ਼ੈਂਟ ਜਿਹੜਾ ਸੀਗਾ drug overdose addicted patient, unconscious condition ਦਾ ਸੀਗਾ, ਕੰਡੀਸ਼ਨ ਵਿੱਚ ਉਹਦੀ ਅੱਜ ਆਇਆ ਦਾਖਲ ਤੇ 25 ਨੂੰ ਦਾਖਲ ਹੋਇਆ ਜੀ ਤੇ ਅੱਜ ਡੈਥ ਹੋਈ।
ਕਾਰਨ ਕੀ ਰਿਹਾ, ਕਿਉਂ ਡੈਥ ਹੋਈ ਹੈ?
सर, कारण बताया जा रहा है कि ऑक्सीजन की कमी आई थी, एसएमओ भी इस बात की पुष्टि करके गए।
ਕੀ
ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਜਿਹੜੀ ਆਕਸੀਜਨ ਦੀ ਕਮੀ ਹੈ, ਸਾਡੇ ਕੋਲ ਹਸਪੀਟਲ 'ਚ ਆਕਸੀਜਨ ਦੀ ਕਮੀ ਨਹੀਂ ਹੈਗੀ। ਜਿਹੜਾ ਟੈਕਨੀਕਲ ਫਾਲਟ ਪਿਆ ਹੈ, ਕੀ ਹੈਗਾ ਆ, ਕਿਸ ਬੰਦੇ ਦੀ ਕਿਸ ਤੇ ਹੈਗੇ ਆ ਵੀ ਕਿਸ ਮੁਲਾਜ਼ਮ ਦੀ ਕਿਸ ਪੱਧਰ ਤੇ ਜਿਹੜੀ ਹੈਗੀ ਨਿਗਲੀਜੈਂਸ ਹੋਈ ਆ, ਉਹਨੂੰ ਰੂਲ ਆਊਟ ਕਰਨ ਲਈ, ਸਭ ਕੁਝ ਕਰਨ ਲਈ ਦੋ ਨੌ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਆ। ਉਹ ਸੋਮਵਾਰ, ਮੰਗਲਵਾਰ, 2 ਦਿਨਾਂ ਦੇ ਵਿੱਚ ਵਿੱਚ ਆਪਣੀ ਰਿਪੋਰਟ ਦੇਗੀ।
ਸਰ, ਕਾਰਨ
लेकिन उस समय ड्यूटी किसकी थी ऑक्सीजन सिलेंडर पे? ऑक्सीजन कौन सप्लाई कर?
ਸਭ ਕੁਝ ਹੈਗਾ ਸਾਡੇ ਕੋਲ ਇੱਥੇ ਆਕਸੀਜਨ ਸੈਂਟਰ, ਕੋਈ ਕਮੀ ਨਹੀਂ ਆਕਸੀਜਨ ਸਾਡੇ ਕੋਲ।
ਨਹੀਂ, ਡਿਊਟੀ ਕਿਹਦੀ ਸੀ? ਫਾਲਟ ਕਿਉਂ ਆਇਆ ਗਿਆ?
ਫਾਲਟ ਇਹ ਗੱਲ ਕਰ ਰਿਹਾ ਮੈਂ, ਫਾਲਟ ਦੇਖਣਾ ਇਹਦੀ ਫਾਲਟ ਦੇਖਣ ਲਈ ਕਈ ਟੈਕਨੀਕਲ ਫਾਲਟ ਹੈ ਕਿ ਜਿਹੜਾ ਹੈਗਾ ਆ ਵੀ ਕਿਸੇ ਮੁਲਾਜ਼ਮ ਦੀ ਹੈਗੀ ਸਾਡੇ ਦੀ ਕਿ ਨਿਗਲੀਜੈਂਸ ਦਾ ਕੁਛ ਵੀ ਆ, ਉਹ ਜਿਹੜੀ ਰਿਪੋਰਟ 9 ਮੈਂਬਰੀ ਕਮੇਟੀ ਬਣਾ ਦਿੱਤੀ ਗਈ ਆ, ਉਹ ਸਾਨੂੰ ਰਿਪੋਰਟ ਕਰੇਗੀ।
ਇਹ ਕਿਆ ਪੇਸ਼ੈਂਟ ਹੈ ਸੀਰੀਅਸ ਸੀ?
ਹਾਂਜੀ, ਪੇਸ਼ੈਂਟ ਸੀਰੀਅਸ ਸੀ।
ਪੇਸ਼ੈਂਟ ਸੀਰੀਅਸ ਸੀ? ਕਿੰਨੇ ਪੇਸ਼ੈਂਟ ਸੀ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਜਿਹੜੇ ਆ ਤਿੰਨ ਤੇ ਪੰਜ, ਉਸ ਵੇਲੇ ਪੰਜ ਪੇਸ਼ੈਂਟ ਵੈਂਟੀਲੇਟਰ ਤੇ ਸੀ, ਦੋ ਠੀਕ ਹੈ ਹੁਣ।
को पता लगा है कि तीन मौतें शाम को सिविल हॉस्पिटल आईसीयू वार्ड में हुई हैं। तो शाम को कुछ समय के लिए जो ऑक्सीजन प्लांट है उसमें कह रहे हैं कि प्रेशर की कमी आई थी और जो कुछ समय के बाद जो मौतें हुई हैं, तो क्या एग्जैक्ट रीज़न क्या रहा उसके लिए एक कमेटी जो है मेडिकल सुप्रिंटेंडेंट साहब की तरफ से और सिविल सर्जन साहब की तरफ से बनाई गई है। हमें उम्मीद है विद इन नेक्स्ट 72 आवर्स जो है हमारी इस कमेटी की रिपोर्ट आ जाएगी, जो एक्सपर्ट डॉक्टर्स उसमें बैठेंगे, उसमें एग्जैक्ट कारण कि क्या प्रेशर की कमी थी उसके कारण डेथ्स हुई हैं या वाकई जो मरीज़ थे क्योंकि काफ़ी बीमार थे आईसीयू में, उनकी हालत वैसी ही सीरियस थी, उनके कारण हुई है। पर जो भी रीज़न होगा, जो भी खामी पाई जाएगी, अगर किसी अधिकारी या कर्मचारी की खामी पाई जाती है तो उसके खिलाफ हम सख्त एक्शन लेंगे और अगर कोई टेक्निकल फॉल्ट हुआ है तो उसकी हम पूरी कोशिश करेंगे कि ऐसी कमी जो है या फॉल्ट है दोबारा ना हो।
ਸਰ, ਕਿੰਨੇ ਮਿੰਟ ਲਈ ਬੰਦ ਹੋਇਆ ਸੀ, ਕੋਈ ਟਾਈਮਿੰਗ?
मैं सभी देखो हर सोर्स से अलग अलग इंफॉर्मेशन जो आ ਰਹੀ ਹੈ, ਸਾਰੇ ਸੋਰਸਸ ਤੋਂ ਅੱਡ ਅੱਡ ਇਨਫੋਰਮੇਸ਼ਨ ਇਹਦੇ ਵਿੱਚ ਆਈ ਹੈ। ਸੋ ਜਦੋਂ ਤੱਕ ਸਾਡੀ ਜਿਹੜੀ ਕਮੇਟੀ ਦੀ ਰਿਪੋਰਟ ਹੈ ਵੀ ਸਾਰੀ ਜਿਹੜੀ ਚੀਜ਼ਾਂ ਹੈ ਕਿ ਕਦੋਂ ਕਿੰਨਾ ਆਕਸੀਜਨ ਲੈਵਲ ਰਿਹਾ ਮਰੀਜ਼ ਦਾ, ਵਧਿਆ ਕਦੋਂ ਘਟਿਆ, ਉਹ ਸਾਰੇ ਜਿਹੜੀ ਨੋਟਸ ਹੁੰਦੇ ਆ, ਫਾਈਲ ਨੋਟਸ ਹੁੰਦੇ ਆ, ਉਹਦੇ ਵਿੱਚ ਆਉਂਦਾ।
ਸੋ ਕਮੇਟੀ ਬੜੀ ਬਰੀਕੀ ਨਾਲ ਇਹਦੀ ਐਗਜ਼ਾਮੀਨੇਸ਼ਨ ਕਰੇਗੀ ਐਂਡ ਜਦੋਂ ਰਿਪੋਰਟ ਆਊਗੀ, ਉਸ ਤੋਂ ਬਾਅਦ ਹੀ ਸਹੀ ਤਰੀਕੇ ਨਾਲ ਅਸੀਂ ਦੱਸ ਸਕਦੇ ਹਾਂ।
ਟਾਈਮ ਸੇਮ ਰਿਹਾ ਵੈਸੇ ਡੈਥ ਆਫ ਟਾਈਮਸ ਔਰ?
ਜੋ ਦੇਖੋ ਅਗੇਨ, ਕਿਉਂਕਿ ਇਹ ਸਾਰੀ ਗੱਲਾਂ ਜਿਹੜੀ ਆਪਣੀ ਜ਼ਬਾਨੀ ਗੱਲਾਂ, ਜਦੋਂ ਤੱਕ ਰਿਟਨ ਚ ਨਹੀਂ ਆਉਂਦੀ ਮੈਂ ਐਗਜ਼ੈਕਟ ਨਹੀਂ ਦੱਸ ਸਕਦਾ, ਪਰ ਜੋ ਮੈਨੂੰ ਜ਼ਬਾਨੀ ਦੱਸਿਆ ਗਿਆ ਉਹ ਇਹੀ ਹੈ ਕਿ ਸ਼ਾਇਦ ਸ਼ਾਮ ਨੂੰ ਕੁਝ ਸਮੇਂ ਲਈ ਜਿਹੜਾ ਪ੍ਰੈਸ਼ਰ ਘਟਿਆ ਸੀ, ਬਟ ਜਿਹੜੀ ਡੈਥਸ ਹੋਈ ਹੈ ਉਹ ਆਫਟਰ ਸਮ ਮਿੰਟਸ ਔਰ ਆਵਰਸ।
ਸਰ, ਪ੍ਰੈਸ਼ਰ ਘਟਿਆ ਸੀ ਜਾਂ ਆਕਸੀਜਨ ਬੰਦ?
ਕਿੰਨੀਆਂ ਡੈਥਸ ਹੋਈਆਂ ਉਸ ਟਾਈਮ ਤੇ, ਕਿੰਨੀਆਂ ਡੈਥ?
ਜੋ ਅਗੇਨ ਇਹ ਸਾਰੀ ਗੱਲਾਂ ਜ਼ਬਾਨੀ ਹੈ, ਵੱਖਰੇ ਵੱਖਰੇ ਸੋਰਸਿਸ ਤੋਂ ਆ ਰਹੀਆਂ, ਡਾਕਟਰਸ ਨੇ ਮੈਨੂੰ ਦੱਸੀਆਂ, ਮੀਡੀਆ ਤੋਂ ਪਤਾ ਲੱਗ ਰਹੀਆਂ, ਤਾਂ ਇਹੀ ਦੱਸਿਆ ਜਾ ਰਿਹਾ ਕਿ ਪ੍ਰੈਸ਼ਰ ਜਿਹੜਾ ਆਕਸੀਜਨ ਪਲਾਂਟ ਦਾ ਕੋਈ ਉਹਦੇ ਵਿੱਚ ਆਪਣਾ ਸਟੇਬਲਾਈਜ਼ਰ ਦਾ ਫਾਲਟ ਆਇਆ ਤੇ ਜਿਵੇਂ ਹੁੰਦਾ ਆਮ ਬਿਜਲੀ ਦੇ ਉਪਕਰਨਾਂ ਦੇ ਵਿੱਚ ਕਿ ਉਹ ਆਪਣਾ ਪ੍ਰੈਸ਼ਰ ਘਟਿਆ ਸੀ, ਪਰ ਨਾਲ ਦੀ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਕਿ ਬੈਕਅਪ ਵੀ ਜਿਹੜਾ ਨਾਲ ਦੀ ਨਾਲ ਚਲਾ ਦਿੱਤਾ ਗਿਆ ਸੀ। ਆਈਸੀਯੂ ਦੇ ਵਿੱਚ ਨਾਰਮਲੀ ਇਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ ਨਹੀਂ ਹੈ, ਬਟ ਜੋ ਵੀ ਚੀਜ਼ ਆਈ ਹੈ ਉਹ ਤੁਹਾਨੂੰ 72 ਘੰਟੇ 'ਚ ਪਤਾ ਲੱਗੇਗਾ।
ਕਿੰਨੇ ਸਮੇਂ ਦਿੱਤਾ ਗਿਆ, ਕਿੰਨਾ ਸਮੇਂ ਦਾ?
ਕਿੰਨੀਆਂ ਹੋਈਆਂ ਨੇ ਟੋਟਲ ਡੈਥਸ, ਕਿੰਨੀਆਂ ਹੋਈਆਂ ਨੇ ਉਸ ਟਾਈਮ?
ਟੋਟਲ ਤਿੰਨ ਡੈਥਸ ਹੋਈਆਂ ਜੀ।
ਉਸ ਸਮੇਂ ਦੇ ਵਿੱਚ?
ਹਾਂ, ਉਸ ਸਮੇਂ ਦੇ ਵਿੱਚ ਨਹੀਂ, ਮਤਲਬ ਉਸ ਤੋਂ ਥੋੜੀ ਦੇਰ ਬਾਅਦ।
ਕਿੰਨੇ ਸਮੇਂ ਤੇ ਕਿਹੜੀ ਰਿਪੋਰਟ ਮੰਗੀ?
ਇਹ ਜੀ ਆਪਣੀ ਇੱਕ ਆ ਗਏ ਜੀ, ਇਹ ਟੋਟਲ ਜੀ 72 ਘੰਟੇ ਦੇ ਵਿੱਚ।
ਦੇਖੋ, ਜਦੋਂ ਮੈਨੂੰ ਖਬਰ ਮਿਲੀ ਆ ਮੰਦਭਾਗੀ, ਇਹ ਜਿਹੜਾ ਵਾਕਿਆ ਹੋਇਆ, ਇਹਦੇ 'ਚ ਜਿਹੜੇ ਪੇਸ਼ੈਂਟ ਸੀਗੇ ਆਈਸੀਯੂ 'ਚ ਵੈਸੇ ਵੀ ਸਿੱਕ ਹੁੰਦੇ ਆ, ਬਟ ਬਿਲਕੁਲ ਹੀ ਜਿਹੜੇ ਕ੍ਰਿਟੀਕਲ ਸੀ।
ਫਰੇਮ ਓਕੇ ਹੈ।
ਇੱਕ ਪੇਸ਼ੈਂਟ ਦੇ ਤਾਂ ਜਿਹੜਾ ਮਤਲਬ ਸਨੇਕ ਬਾਈਟ ਨਾਲ ਆਇਆ, ਉਹਦੇ ਜਿਹੜਾ ਬੜਾ ਉਹਦੀ ਆਕਸੀਜਨ ਸੈਚੂਰੇਸ਼ਨ ਪੂਰੀ ਹੋ ਹੀ ਨਹੀਂ ਰਹੀ ਸੀ। ਉਹ ਸਾਰਾ ਕੁਝ ਜਿੰਨੀਆਂ ਵੀ ਸਾਰੀਆਂ ਮੈਡੀਸਿਨ ਚੱਲ ਰਹੀਆਂ ਸੀ, ਉਹਦੇ ਬਾਵਜੂਦ ਉਹ ਰਿਕਵਰ ਨਹੀਂ ਹੋ ਰਿਹਾ ਸੀਗਾ। ਔਰ ਜਿਹੜਾ ਤੁਹਾਡਾ ਜਿਹੜੇ ਬਾਕੀ ਦੇ ਦੋ ਪੇਸ਼ੈਂਟ ਸੀ, ਇੱਕ ਤਾਂ ਕੋਈ ਡਰੱਗ ਐਡਿਕਟ ਹੀ ਸੀਗਾ, ਉੱਥੋਂ ਸੈਂਟਰ 'ਚੋਂ ਆਇਆ ਸੀਗਾ ਔਰ ਉਹਦੀ ਵੀ ਹਾਲਤ ਬਹੁਤ ਖਰਾਬ ਸੀ ਉਹਦੇ।
ਫਰੇਮ ਓਕੇ ਹੈ।
ਤੇ ਤੀਜੇ ਪੇਸ਼ੈਂਟ ਸੀਗੇ ਜਿਹੜੇ ਮਲਟੀ ਆਰਗਨ ਫੇਲਿਅਰ ਵਾਲੇ ਸੀਗੇ। ਆਕਸੀਜਨ ਦਾ ਸਪਲਾਈ ਕੋਈ ਇਸ ਤਰ੍ਹਾਂ ਨਹੀਂ ਹੋਈ, ਘੱਟ ਨਹੀਂ ਹੋਈ, ਥੋੜ੍ਹਾ ਜਿਹਾ ਪ੍ਰੈਸ਼ਰ ਘੱਟ ਹੋਇਆ ਸੀਗਾ। ਇੱਕ ਕੰਪਰੈਸਰ ਦੇ ਵਿੱਚ ਦਿੱਕਤ ਆਈ ਸੀ ਔਰ ਜਿਹੜਾ ਬੰਦਾ ਉੱਥੇ ਡਿਊਟੀ ਤੇ ਸੀਗਾ, ਉਹਦੇ ਨਾਲ ਨਾ ਸਾਡੇ ਕੋਲ ਸਿਲੰਡਰ ਹੁੰਦੇ ਆ, ਮਤਲਬ ਜਿਹਨੂੰ ਸਿਰਫ ਜਿਹੜਾ ਸਵਿਚ ਚੇਂਜ ਓਵਰ ਕਰਨਾ ਉਹਨੇ ਕਰਤਾ ਸੀ। ਆਕਸੀਜਨ ਦੀ ਸਪਲਾਈ ਥੋੜ੍ਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ, ਨਾਲ ਦੀ ਨਾਲ ਉਹਨੇ ਸਵਿਚ ਓਵਰ ਕਰਤਾ। ਔਰ ਦੂਜਾ ਜਿਹੜਾ ਪੁਆਇੰਟ ਹੈ, ਉਹ ਚੱਲਦਾ ਪਿਆ ਪਲਾਂਟ ਉਹ, ਮਤਲਬ ਉਹਨੇ ਕੰਪਰੈਸਰ ਵੀ ਜਿਹੜਾ ਦੂਜਾ ਸਟਾਰਟ ਕਰਕੇ ਉਹਦੇ ਤੇ ਸ਼ਿਫਟ ਕਰਤਾ। ਆਕਸੀਜਨ ਦੀ ਸਪਲਾਈ ਪੂਰੀ ਆ, ਬਟ ਥੋੜ੍ਹੀ ਜਿਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ। ਔਰ ਜਿਹੜੇ ਤਿੰਨੇ ਪੇਸ਼ੈਂਟ ਜਿਹੜੇ ਸੀਗੇ ਹਾਈਲੀ ਕ੍ਰਿਟੀਕਲ ਸੀਗੇ। ਸੋ ਮਤਲਬ you can say we maybe 1 or 2 minutes, ਮਤਲਬ ਜਿੰਨੀ ਦੇਰ ਉਹਨੇ।
ਕਿੰਨੇ ਟਾਈਮ ਵਾਸਤੇ ਪ੍ਰੈਸ਼ਰ ਘਟਿਆ ਸੀਗਾ ਜੀ? ਟਾਈਮਿੰਗ ਕੀ ਰਹੀ ਹੈ ਸਰ ਇਹਦੀ?
ਸਰ, ਟਾਈਮਿੰਗ ਕੀ ਰਹੀ ਹੈ?
ਟਾਈਮਿੰਗ ਮਤਲਬ ਇਹ ਮਤਲਬ ਮੇਰਾ ਖਿਆਲ ਹੈ it must have ਆਪਾਂ ਨੂੰ 8 ਵਜੇ, ਹਾਂ, 7 7 7 ਵਜੇ।
ਕਿੰਨੇ ਕੁ ਵਜੇ ਹੋਇਆ? ਤੇ ਡੈਥ ਟਾਈਮਿੰਗ ਵੀ ਉਸੇ ਟਾਈਮ ਰਹੀ ਹੈ?
ਹਾਂਜੀ,
ਡੈਥ ਦੀ ਟਾਈਮਿੰਗ ਵੀ ਉਸੇ ਟਾਈਮ ਰਹੀ ਹੈ ਤਿੰਨਾਂ ਦੀ?
ਇੱਕੋ ਟਾਈਮ ਤੇ ਤਿੰਨੋਂ ਡੈਥ?
ਨਹੀਂ, ਉਸ ਵੇਲੇ ਨਹੀਂ, ਇੱਕ ਟਾਈਮ ਤੇ ਨਹੀਂ ਹੋਈਆਂ ਡੈਥ ਸਾਰੀਆਂ। ਦੂਜਾ ਇਸ਼ੂ ਇਹ ਹੈਗਾ ਵੀ ਇਕੱਠੀਆਂ ਨਹੀਂ ਹੋਈਆਂ ਹੈਗੀਆਂ, ਅੱਗੇ ਪਿੱਛੇ ਹੋਈਆਂ ਹੈਗੀਆਂ ਔਰ ਉਹਨਾਂ ਦੇ ਵਿੱਚ ਗੈਪ ਸੀਗਾ 10-15 ਮਿੰਟ ਦਾ, ਇਕੱਠੇ ਨਹੀਂ।
ਪਰਿਵਾਰ ਦਾ ਆਰੋਪ ਹੈ ਕਿ ਪਹਿਲਾਂ ਵੀ ਮਸ਼ੀਨਾਂ ਬੰਦ ਹੋਈਆਂ ਸੀਗੀਆਂ ਅਤੇ
ਸ਼ਿਕਾਇਤ ਵੀ ਕਈ ਵਾਰ ਕੀਤੀ ਹੈ।
ਨਹੀਂ, ਮਸ਼ੀਨ ਤਾਂ ਬੰਦ ਹੋਈ ਨਹੀਂ ਹੈ। ਮਸ਼ੀਨ ਤਾਂ ਬਿਜਲੀ ਨਾਲ ਚੱਲਦੀ ਹੈ ਨਾ ਜੀ, ਉਹਦੀ ਤਾਂ ਪਾਵਰ ਬੈਕਅਪ ਹੀ ਹੈ। ਮਸ਼ੀਨ ਨਹੀਂ ਬੰਦ ਹੋਈ ਹੈ।
ਸਿਰਫ ਤੇ ਸਿਰਫ ਆਕਸੀਜਨ ਦਾ ਜਦੋਂ ਉਹਨੇ ਚੇਂਜ ਓਵਰ ਕੀਤਾ, ਉਹਦੇ ਚੇਂਜ ਓਵਰ ਕਰਨ ਦੇ ਵਿੱਚ ਹੀ ਮਤਲਬ ਤੁਸੀਂ ਕਹ ਲਓ 1.5 ਮਿੰਟ ਦਾ, 2 ਮਿੰਟ ਦਾ ਇੰਨਾ ਕੁ ਸੀਗਾ ਗੈਪ, ਜ਼ਿਆਦਾ ਨਹੀਂ ਸੀਗਾ।
ਸਰ,
ਉਹਦੇ ਕਾਰਨ ਹੀ ਇੰਨਾ ਨੁਕਸਾਨ ਜਿਹੜਾ ਹੋਇਆ?
ਨਹੀਂ, ਉਹਦੇ 'ਚ ਦੇਖੋ, ਇੱਕ ਤਾਂ ਪੇਸ਼ੈਂਟ ਜਿਹੜੇ ਹੁੰਦੇ ਆ, ਵੈਸੇ ਵੀ ਆਈਸੀਯੂ 'ਚ ਕੋਈ ਪੇਸ਼ੈਂਟ ਵੀ ਕ੍ਰਿਟੀਕਲ ਹੁੰਦਾ, ਬਟ ਜਿਹਦੇ 'ਚ ਇਸ ਤਰ੍ਹਾਂ ਇੱਕ ਜਿਹੜਾ ਸਨੇਕ ਬਾਈਟ ਸੀਗਾ, ਉਹਦੇ ਲੰਗਸ ਦੀ ਕੰਸੋਲੀਡੇਸ਼ਨ ਸੀ, ਦੂਜੇ ਦੇ ਵਿੱਚ ਵੀ ਮਲਟੀ ਆਰਗਨ ਫੇਲਿਅਰ ਸੀ, ਤੀਜਾ ਵੀ ਡਰੱਗ ਐਡਿਕਟ ਸੀ। ਜਿਵੇਂ ਦੂਜਾ ਪੇਸ਼ੈਂਟ ਜਿਹੜਾ ਟਿਊਬਰਕਲੋਸਿਸ ਸੀ, ਉਹਦੇ ਸਾਰਾ ਕਾਫੀ ਕੁਝ ਕੰਪਲਿਕੇਟਡ ਕੇਸਿਸ ਸੀਗੇ ਤਿੰਨੇ ਹੀ, ਜਿਹਨੂੰ ਆਪਾਂ ਹਾਈ ਰਿਸਕ ਪੇਸ਼ੈਂਟਸ ਕਹਿੰਦੇ ਆ। ਉਹਦੇ ਵਿੱਚ ਡੈਫੀਨੇਟਲੀ ਜਿਹੜਾ ਹੈਗਾ ਉਹਦੇ ਤੁਸੀਂ ਕਹਿ ਸਕਦੇ ਹੋ ਵੀ ਜਦੋਂ ਆਕਸੀਜਨ ਦੀ ਪ੍ਰੈਸ਼ਰ ਵੀ ਘਟਦਾ, ਉਹਦਾ ਵੀ ਅਸਰ ਪੈਂਦਾ ਹੈਗਾ।
ਕੋਈ ਜਾਂਚ?
ਕਿਉਂਕਿ ਜਦੋਂ ਪੂਰੀ ਵੀ ਚੱਲ ਰਹੀ ਸੀ ਆਕਸੀਜਨ ਤਾਂ ਉਹਦੀ ਮੇਨਟੇਨ ਨਹੀਂ ਹੋ ਰਹੀ ਸੀ।
ਕੋਈ ਜਾਂਚ ਵੀ
ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ
ਹਾਂਜੀ ਹਾਂ, ਉਹ ਕੱਲ੍ਹ ਨੂੰ ਮੇਰੇ ਜਿਹੜੇ ਡਿਪਟੀ ਡਾਇਰੈਕਟਰ ਚੰਡੀਗੜ੍ਹ ਤੋਂ ਸਾਰੀ ਟੀਮ ਆਏਗੀ, ਉਹ ਇੰਡੀਪੈਂਡੈਂਟ ਸਾਰੀ ਇਨਕੁਆਇਰੀ ਕਰਨਗੇ।
सर, जांच के लिए तो एमएस ने भी कहा 9 मेंबरी कमेटी बना दी गई है और 2 दिन
9 मेंबरी
नहीं, देखो, देखो, मेरी तरफ से जो है ना जी, मतलब जो चंडीगढ़ से मेरी टीम आएगी, वो सीनियर डॉक्टर्स आएंगे, वो अपना इंडिपेंडेंटली देखेंगे सारा, क्योंकि वो ऑब्जेक्टिव है, वो बाहर से है।
के बाद रिपोर्ट आएगी। तो सरकार की तरफ से क्या एक्शन है?
ये लगता है कहीं ना कहीं अनगैली हुई है जो
तो जिनकी लापरवाही है ये सब।
देखो, अभी अभी ना हम इसमें कोई जल्दबाजी ना करें।
ਡਾਕਟਰ ਸਾਹਿਬ, ਐਸਐਮਓ ਸਾਹਿਬ ਵੱਲੋਂ ਵੀ ਗੱਲ ਕੀਤੀ ਗਈ ਹੈ ਕਿ ਉਹਨਾਂ ਦਾ ਕਹਿਣਾ ਕਿ ਸਾਡੇ ਸਟਾਫ ਦੀ ਕਮੀ ਹੋਣ ਦੇ ਕਰਕੇ ਫੋਰਥ ਕਲਾਸ ਕਰਮਚਾਰੀ ਨੂੰ ਆਪਾਂ ਇਸ ਆਪਣਾ ਡਿਪਾਰਟਮੈਂਟ ਵਿੱਚ ਲਗਾਇਆ, ਆਕਸੀਜਨ ਦੀ ਦੇਖਭਾਲ ਕਰ ਰਿਹਾ ਸੀਗਾ।
ਨਹੀਂ, ਤੁਸੀਂ ਦੇਖੋ, ਸਾਡੇ ਕੋਲੇ ਮੇਰਾ ਖਿਆਲ ਕਿੰਨੇ 40 ਹੈ ਜੀ ਜਿਹੜੇ ਇੰਟਰਨ ਹੈ ਜੀ।
ਨਹੀਂ, ਐਸਐਮਓ ਸਾਹਿਬ ਕਹਿ ਰਹੇ ਸਾਫ਼ ਤੌਰ ਤੇ ਸਾਨੂੰ ਬਾਈਟ ਦੇ ਵਿੱਚ ਵੀ ਕਿਹਾ ਉਹਨਾਂ ਨੇ।
ਨਹੀਂ, ਸਾਡੇ ਕੋਲ ਸੁਣ ਲਓ ਮੇਰੀ, ਸੁਣ ਲਓ, ਮੇਰੀ ਬੇਨਤੀ ਸੁਣ ਲਓ ਜੀ। 46 ਤਾਂ ਸਾਡੇ ਕੋਲੇ ਜਿਹੜੇ ਜਿਹਨੂੰ ਅਸੀਂ ਇੰਟਰਨ ਕਹਿੰਦੇ ਆ, ਡਾਕਟਰਸ ਹੁੰਦੇ ਆ ਉਹ। ਫਿਰ ਉਸ ਤੋਂ ਸਿਵਾਏ ਹਾਊਸ ਸਰਜਨ ਕਿੰਨੇ ਆ ਤੁਹਾਡੇ ਕੋਲ ਜੀ? 14 ਹਾਊਸ ਸਰਜਨ ਹੈ ਜੀ, ਡੀਆਰਪੀ ਔਰ ਡੀਐਨਬੀ ਵਾਲੇ।
ਐਸਐਮਓ ਸਾਹਿਬ ਪਿੱਛੇ ਖੜੇ ਨੇ, ਸਾਫ਼ ਤੌਰ ਤੇ ਸਾਨੂੰ ਕਿਹਾ ਕਿ ਸਾਡੇ ਕੋਲ ਜਿਹੜੇ ਕਰਮਚਾਰੀ ਦੀ ਕਮੀ ਹੋਣ ਕਰਕੇ ਆਪਾਂ ਜਿਹੜਾ ਫੋਰਥ ਕਲਾਸ ਕਰਮਚਾਰੀ ਨੂੰ ਡਿਊਟੀ ਦੇ ਉੱਪਰ ਲਗਾਇਆ ਹੋਇਆ।
46 ਹੈ ਜੀ। ਕਿੰਨੇ? 46। ਹਾਂ, ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ।
ਸਟਾਫ ਦੀ ਤਾਂ ਕਮੀ ਕਹੀਂ ਨਾ ਕਹੀਂ ਹੈ ਨਾ।
ਨਹੀਂ, 46 ਡਾਕਟਰ ਇੰਟਰਨ ਜੀ, 14 ਤੁਹਾਡੇ ਹਾਊਸ ਸਰਜਨ ਜੀ, ਉਸ ਤੋਂ ਸਿਵਾਏ ਡੀਐਨਬੀ ਦੇ ਔਰ ਡੀਆਰਪੀ ਦੇ ਸਟੂਡੈਂਟਸ 40 ਉਹ ਹੈਗੇ ਆ।
ਭਾਜੀ, ਇਹ ਥੋੜੀ ਆਈਡੀਆ ਤੁਸੀਂ ਯਾਰ, ਤੁਹਾਡਾ ਫੋਨ ਹੈ, ਸਾਡੀ ਇੰਟਰਨੈਸ਼ਨਲ ਹੈ।
So at any given time ICU ਦੇ ਵਿੱਚ ਹਰ ਬੈੱਡ ਤੇ ਦੋ ਜਾਂ ਤਿੰਨ ਡਾਕਟਰ ਹੁੰਦੇ ਆ।
सर, सरकार की तरफ से कोई सहायता की जाएगी जिनकी जिनकी मृत्यु
ਆਕਸੀਜਨ
ਜਿੰਨਾ
हुई है, जिनके
ਉਹਦਾ ਸਾਡੀ ਉਹਨਾਂ ਦੇ ਮੇਰੀਆਂ ਮੈਂ ਦੇਖੋ ਰਾਤ ਨੂੰ ਆਇਆ, ਕਿਉਂ ਆਇਆ, ਮੇਰੀ ਦਿਲ ਦੀ ਹਮਦਰਦੀ ਉਹਨਾਂ ਦੇ ਨਾਲ ਹੈ
ਪਰਿਵਾਰਾਂ ਦੀ ਗੱਲ ਕਰ ਰਹੇ ਆ।
जी।
ਵੀ ਸਾਡੇ ਵੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਅਸੀਂ ਬਿਲਕੁਲ, ਸਰਕਾਰ ਉਹਨਾਂ ਦੀ ਹਰ ਹਰ ਸੰਭਵ ਕੋਸ਼ਿਸ਼ ਕਰੇਗੀ, ਹਰ ਤਰ੍ਹਾਂ ਦੀ ਮਦਦ ਕਰੇਗੀ ਅਸੀਂ ਉਹਨਾਂ ਦੀ।
ਕੀ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਗਿਆ ਤੁਹਾਨੂੰ?
जो प्लांट को
ਮੈਂ ਬਿਲਕੁਲ ਹੁਣ ਇਸ ਵੇਲੇ ਤਾਂ ਵਿਚਾਰੇ ਉਹ ਜਿਹੜਾ ਹੈਗਾ ਸਦਮੇ 'ਚ ਆ, ਬਿਲਕੁਲ ਬਿਲਕੁਲ ਮਿਲਾਂਗਾ ਜੀ ਉਹਨਾਂ ਨੂੰ, ਪਰਿਵਾਰਾਂ ਨੂੰ ਮਿਲਣ ਵਾਸਤੇ।
प्लांट को कौन देख रहा था सर, इसके बारे में बता दीजिए, जो ऑक्सीजन प्लांट जिसमें दिक्कत आई थी।
ਹੈ ਜੀ, ਉਹਦੇ ਵਿੱਚ ਜਿਹੜਾ ਉਹਦਾ ਇੱਕ ਮਤਲਬ 24/7 ਉਹਦੇ ਵਿੱਚ ਬਾਈ ਰੋਟੇਸ਼ਨ ਜਿਹੜਾ ਸਟਾਫ ਹੁੰਦਾ, ਜਿਹੜਾ ਕਿ ਉੱਥੇ ਬੈਠਾ ਹੁੰਦਾ ਪਲਾਂਟ ਦੇ ਵਿੱਚ।
यार, फोन नीचे कर लो यार।
ਬਾਕੀ ਡਾਕਟਰਸ ਹੁੰਦੇ ਆ, ਉਹਨਾਂ ਦੀ ਆਪਸ ਕੋਆਰਡੀਨੇਸ਼ਨ ਹੁੰਦੀ ਆ। ਡਾਕਟਰ ਸਾਡੇ ਜਿਹੜੇ ਮੈਡੀਕਲ ਸੁਪਰਡੈਂਟ ਵੀ ਇੱਥੇ ਆ ਔਰ ਜਿਹੜੇ ਸਾਡੇ ਬਾਕੀ ਦੇ ਡਾਕਟਰ ਜਿਹੜੇ ਇੱਕ ਜਿਹੜੇ ਤੁਹਾਡੇ
ਡਾਕਟਰ ਸਾਹਿਬ, ਮੈਂ ਇਹੀ ਗੱਲ ਕਰ ਰਿਹਾ ਫੋਰਥ ਕਲਾਸ ਕਰਮਚਾਰੀ ਨੂੰ ਆਪਾਂ ਡਿਊਟੀ ਦੇ ਉੱਪਰ ਰੱਖਿਆ ਹੋਇਆ।
ਨਹੀਂ।
ਡਾਕਟਰ ਸਾਹਿਬ ਦਾ ਕਹਿਣਾ ਪਿੱਛੇ ਤੁਹਾਡੇ ਨਾਲ ਖੜੇ ਆ, ਉਹਨਾਂ ਨੂੰ
ਦੇਖੋ, ਜਿਹੜੇ ਫੋਰਥ ਕਲਾਸ ਆ ਨਾ ਜੀ, ਜਿਹੜੇ ਫੋਰਥ ਕਲਾਸ ਆ, ਉਹਨਾਂ ਦਾ ਕੰਮ ਸਫਾਈ ਕਰਨਾ ਜਾਂ ਦੂਜਾ ਕੰਮ ਹੈ। ਜਿਹੜੀ ਜਿਹੜੀ ਪੇਸ਼ੈਂਟ ਦੀ ਕੰਮ ਕਰਨੀ ਹੈ, ਜਿਹੜੇ ਆਈਸੀਯੂ ਦਾ ਹਰ ਪੇਸ਼ੈਂਟ ਪਿੱਛੇ ਤਿੰਨ ਡਾਕਟਰ ਹੈਗੇ ਆ ਸਾਡੇ ਕੋਲ।
ਉਹਨਾਂ ਨੂੰ ਆਪਾਂ ਆਕਸੀਜਨ ਪਲਾਂਟ ਦੇ ਉੱਪਰ ਰੱਖਿਆ ਹੋਇਆ।
ਉਹਦੇ ਉੱਪਰ ਕੰਸਲਟੈਂਟ ਆ ਜਿਹੜਾ ਅਨਸਥੈਟਿਸਟ ਆ, ਜਿਹੜਾ ਕਿ ਟ੍ਰੇਨਡ ਅਨਸਥੈਟਿਸਟ ਹੈ, ਉਹਦੇ ਸਾਰੀ ਐਮਰਜੈਂਸੀ ਇਕਵਿਪਮੈਂਟ, ਐਮਰਜੈਂਸੀ ਇਕਵਿਪਮੈਂਟ।
क्या होगा?
ਅਗਲੀ ਕਾਰਵਾਈ ਕੀ?
ਅਸੀਂ ਡਿਟੇਲਡ ਇਨਕੁਆਇਰੀ ਕਰਾਂਗੇ ਜੀ। ਇੱਕ ਤਾਂ ਇਹ ਵੀ ਕਿਉਂ ਹੋਇਆ, ਠੀਕ ਹੈ ਜੀ, ਇਹਦੇ ਵਿੱਚ ਕਿਤੇ ਮੰਨ ਲਓ ਜਿਹੜਾ ਇਹਦੇ 'ਚ ਕਿਉਂਕਿ ਕਾਫੀ ਸਾਰੇ ਬੰਦੇ ਇਨਵੋਲਵਡ ਹੈ, ਤੇ ਕਿਹੜੇ ਲੈਵਲ ਤੇ, ਕਿਸੇ ਲੈਵਲ ਤੇ ਕੋਈ ਕੋਈ ਕਮੀ ਪੇਸ਼ੀ ਰਹੀ ਹੈ ਤੇ ਅੱਗੇ ਤੋਂ ਕਦੇ ਨਾ ਹੋਵੇ, ਇਹਦੇ 'ਚ ਆਪਾਂ ਕੀ ਇੰਪਰੂਵਮੈਂਟ ਕਰ ਸਕਦੇ ਹਾਂ, ਉਹ ਸਾਰਾ ਕੁਝ ਕਰਕੇ ਮੈਨੂੰ ਦੱਸਣਗੇ ਜੀ।
ਆਕਸੀਜਨ ਪਲਾਂਟ
ਇਹ ਮੇਰੇ ਕੋਲ ਰਿਪੋਰਟ ਜਿਹੜੀ ਹੈਗੀ ਹੈ ਇਹ ਅਗਲੇ ਹਾਂ 48 ਆਵਰ ਚ ਆ ਜਾਏਗੀ ਜੀ।
ਕਿੰਨਾ ਕੋਈ ਸਮੇਂ ਵੀ
ऑक्सीजन प्लांट की रूटीन चेकिंग कैसे रहती है? क्या इसका चेकअप?
ਇਹਦਾ ਰੈਗੂਲਰ ਇਹਦਾ ਜਿਹੜੀ ਸਰਵਿਸਿੰਗ ਵੀ ਹੁੰਦੀ ਹੈ ਜੀ, ਇਹਦਾ ਜਿਹੜਾ ਸਾਰਾ ਚੈੱਕਅਪ ਵੀ ਹੁੰਦਾ, ਸਾਰਾ ਕੁਝ ਕਰਦੇ ਆ। ਉਹਦੇ ਚ ਕੋਈ ਵੀ ਜਿਹੜੀ ਮਸ਼ੀਨ ਹੈ, ਉਹਦੇ ਚ ਕਦੇ ਨਾ ਕਦੇ ਖਰਾਬੀ ਆ ਜਾਂਦੀ ਹੈ। ਤੇ ਉਹ ਸਟੈਂਡ ਬਾਈ ਕੰਪਰੈਸਰ ਹੈ, ਉਹ ਚੱਲਿਆ ਹੈਗਾ ਹੁਣ ਵੀ।